ਭਾਈ ਤੀਜੀ ਚੌਥੀ ਵਾਰ ਜਦੋਂ ਆਇਆ, ਤੀਜੀ ਵਾਰ ਆਉਣ ਲੱਗਾ, ਮੈਂ ਕਿਹਾ ਮੈਂ ਫੜੂੰ ਝੰਡੀ। ਸਾਂਗੇ ਪਹਿਲਵਾਨ ਵਰਗੇ ਸੀ।
ਸਾਂਗਾ ਕਿੱਥੋਂ ਦਾ ਸੀ ਬਾਪੂ?
ਗਿੱਦੜਬਾਹੇ ਦਾ।
ਗਿੱਦੜਬਾਹੇ।
ਨਾ ਅੱਖਾਂ ਝਮਕਣ ਦੇ, ਮੈਂ ਮਾਰਾਂ ਮਿੱਟੀ, ਘੋਲ ਬੱਝਿਆ ਵਾ ਸੀ।
ਅੱਛਾ।
ਤੇ ਝੰਡੀ ਫੇਰਤੀ ਭਦੌੜ ਦੇ ਨੇ। ਖਨੀ ਬਰਨਾਲੇ ਦਾ ਸੀ, ਖਨੀ ਭਦੌੜ ਦਾ ਸੀ।
ਅੱਛਾ, ਉਹਦੇ ਨਾਲ ਝੰਡੀ ਫੇਰਤੀ।
ਝੰਡੀ ਫੇਰਤੀ ਉਹਨੇ। ਮੈਂ ਭਾਈ ਮੱਲਾਂ ਕੋਲੇ ਜਾਇਆ ਕਰਾਂ, ਤੋਲੇ ਕੋਲੇ। ਮੈਂ ਕਿਹਾ, ਕਹਿੰਦਾ ਯਾਰ ਫੜੋ ਝੰਡੀ ਇਹਦੀ।
ਹਾਂ।
ਹੈਂ?
ਅੱਛਾ।
ਉਹ ਗਿਆ, ਮੈਨੂੰ ਗਾਲਾਂ ਕੱਢਿਆ ਕਰਨ।
ਠੀਕ ਹੈ।
ਕਿਹਾ ਕਰਨ, ਭੈਣ ਚੋਦਾ ਮਰਾਉਣੇ ਆ ਤੂੰ। ਭਾਈ ਤੀਜੀ ਚੌਥੀ ਵਾਰ ਜਦੋਂ ਆਇਆ, ਤੀਜੀ ਵਾਰ ਆਉਣ ਲੱਗਾ, ਮੈਂ ਕਿਹਾ ਮੈਂ ਫੜੂੰ ਝੰਡੀ ਇਹਦੀ ਯਾਰ।
ਅੱਛਾ।
ਮੈਨੂੰ ਕਹਿੰਦੇ ਤੂੰ ਬਣਾ ਬੱਬਰ ਭੈਣ ਚੋਦਾ। ਹੈਂ? ਮੈਂ ਕਿਹਾ ਕੋਈ ਨਹੀਂ ਯਾਰ।
ਇਹ ਗੋਹਦਰ ਕੀ ਸੀਗਾ ਉੱਥੇ?
ਗੋਹ ਵੀ ਸੀ, ਗੋਹ ਦਾ ਘੋਲ ਬੱਝਿਆ ਹੋਇਆ ਸੀ।
ਅੱਛਾ, ਉੱਥੇ ਘੋਲਣਾ ਸੀ ਗੋਹ ਦਾ।
ਹਾਂ।
ਠੀਕ ਆ।
ਤੇ ਸਾਂਗੇ ਪਹਿਲਵਾਨ ਵਰਗੇ ਸੀ।
ਠੀਕ ਆ, ਠੀਕ ਆ। ਸਾਂਗਾ ਕਿੱਥੋਂ ਦਾ ਸੀ ਬਾਪੂ?
ਗਿੱਦੜਬਾਹੇ ਦਾ।
ਗਿੱਦੜਬਾਹੇ ਦਾ ਸਾਂਗਾ ਸੀ। ਅੱਛਾ ਬਾਈ, ਆ ਪੂਰਨ ਕੇ ਪੰਡੀ ਵਰਗੇ ਵੀ ਤੇਰੇ ਨਾਲ ਗਏ ਸੀ?
ਨਹੀਂ।
ਇੱਥੇ ਨਹੀਂ ਸੀ?
ਇੱਥੇ ਨਹੀਂ ਸੀਗੇ। ਇੱਥੇ ਦਾ ਰੂਪੇ ਵਰਗੇ।
ਕਿਹੜਾ ਰੂਪਾ?
ਆਹ ਸਲਾਈ ਕਾ।
ਅੱਛਾ, ਅੱਛਾ।
ਬਾਹਲੇ ਸੀ ਪਿੰਡ ਦੇ ਆਪਣੇ ਤਾਂ। ਆਹ ਸੂਬੇ ਵਰਗੇ।
ਅੱਛਾ।
ਸੱਦੇ ਕੇ।
ਠੀਕ ਹੈ, ਇਹ ਵੀ ਗਏ ਸੀ।
ਹਾਂ। ਤੇ ਫੱਤੀ ਕੇ ਸੀ।
ਫੇਰ ਤੂੰ ਝੰਡੀ ਫੜ ਲਈ ਬਾਪੂ?
ਫੜ ਲਈ ਮੈਂ ਝੰਡੀ।
ਫੇਰ?
ਫੇਰ ਮੈਂ 20 ਕੁ ਮਿੰਟਾਂ ਚ ਮੈਂ ਕਾਠੀ ਪਾ ਕੇ ਬਹਿ ਗਿਆ ਉਹਦੇ ਉੱਤੇ।
ਅੱਛਾ।
ਉਹ ਕਾਠੀ ਪਾ ਕੇ ਬਹਿ ਗਿਆ ਤੇ ਢੇਰੀ ਲਾ ਲਈ ਮੈਂ ਮੂਹਰੇ ਆ ਮਿੱਟੀ ਦੀ, ਸਾਹ ਨਾ ਆਉਣ ਦਿੱਤਾ।
ਠੀਕ ਹੈ, ਨਾਸਾਂ 'ਚ ਪਾਈ ਆ।
ਨਾਸਾਂ 'ਚ ਕੀ, ਦਿਸਣ ਹੀ ਨਹੀਂ ਦਿੱਤਾ ਕੁਛ, ਨਾ ਅੱਖਾਂ ਝਮਕਣ ਦੇ, ਮੈਂ ਮਾਰਾਂ ਮਿੱਟੀ।
ਠੀਕ ਆ।
ਆਪ ਹੀ ਭਾਈ ਲੱਗ ਗਿਆ ਹੱਥ ਮਾਰਨ ਥੱਲੇ।
ਕਹਿੰਦਾ ਛੱਡ ਦੇ।
ਕਹਿੰਦਾ ਛਡਾਓ। ਉਹ ਆਂਹਦੇ ਕੀ ਹੋ ਗਿਆ? ਕਹਿੰਦਾ ਪੱਗ ਦੇ ਦਿਓ ਇਹਨੂੰ।
ਅੱਛਾ। ਥੱਲੇ ਪਿਆ ਹੀ ਕਹਿੰਦਾ।
ਪਿਆ ਹੀ ਕਹਿੰਦਾ। ਕਹਿੰਦਾ ਮੈਂ ਹਾਰ ਗਿਆ।
ਸਾਰੀ ਦਾਰੂ ਪੀ ਕੇ ਉਹ ਵੀ ਉੱਥੇ ਸੀ?
ਉੱਥੇ ਹੀ ਸੀ ਭਦੌੜ ਹੀ।
ਕਿੰਨੇ ਕੁ ਰੁਪਈਏ ਹੋ ਗਏ ਸੀ ਇਕੱਠੇ?
ਹੋ ਗਿਆ ਸੀ 1800-1900।
ਠੀਕ ਆ, ਤੇ ਫਿਰ ਘਰੇ ਲਿਆਏ ਕਿ ਰਾਹ 'ਚ ਹੀ ਕਰਕੇ ਕੇਸ?
ਘਰੇ ਨਾ ਲਿਆਏ। ਉੱਥੇ ਹੀ ਪਿਆ ਪੂਤੀ ਦਾਰੂ ਹੀ।
ਠੀਕ ਆ।
ਮੱਲ ਤੈਨੂੰ ਪਤਾ ਦਾਰੇ ਹੋ ਜਾਂਦੇ ਉਦੋਂ ਹੀ।